ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, Land Transport Amendment Bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ। ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, Land Transport Amendment Bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ।
ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, land transport amendment bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ। ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, land transport amendment bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ।
ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, Land Transport Amendment Bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ। ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, Land Transport Amendment Bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ।
ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, land transport amendment bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ। ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, land transport amendment bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ।
ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, land transport amendment bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ। ਨਿਊਜ਼ੀਲੈਂਡ ਸਰਕਾਰ ਨੇ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਦੇ ਵੱਲ ਪਹਿਲਾ ਵੱਡਾ ਕਦਮ ਪੁੱਟ ਲਿਆ ਹੈ। ਇੱਕ ਨਵਾਂ bill, land transport amendment bill, ਜੋ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਦਿਆਂ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਬਿੱਲ ਨਿਊਜ਼ੀਲੈਂਡ ਨੂੰ ਨਵੀਂ ਪੀੜ੍ਹੀ ਦੀ ਸੜਕ ਪ੍ਰਣਾਲੀ ਲਈ ਤਿਆਰ ਕਰਨ ਵੱਲ ਹੈ। ਇਹ ਪੁਰਾਣੀ 1970 ਦੇ ਦਹਾਕੇ ਦੀ ਮੈਨੂਅਲ ਪ੍ਰਣਾਲੀ ਨੂੰ ਆਧੁਨਿਕ ਬਣਾਏਗਾ। ਉਹਨਾਂ ਨੇ ਕਿਹਾ ਕਿ ਅੱਜ ਡਰਾਈਵਰਾਂ ਨੂੰ ਓਡੋਮੀਟਰ ਰੀਡਿੰਗ ਟਰੈਕ ਕਰਨੀ ਪੈਂਦੀ ਹੈ, ਕਾਗਜ਼ੀ ਲੇਬਲ ਲਗਾਉਣੇ ਪੈਂਦੇ ਹਨ। ਇਹ ਬਿੱਲ ਨਵੇਂ ਭੁਗਤਾਨ ਮਾਡਲ ਲਿਆਉਂਦਾ ਹੈ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਆਟੋਮੈਟਿਕ ਬਿਲਿੰਗ ਵਰਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਸਟ੍ਰੀਮਿੰਗ ਸਰਵਿਸ ਦਾ ਭੁਗਤਾਨ ਕਰਦੇ ਹਾਂ। ਬਿਸ਼ਪ ਨੇ ਅੱਗੇ ਕਿਹਾ ਕਿ ਇਹ ਤਬਦੀਲੀਆਂ ਲਾਈਟ ਪੈਟਰੋਲ ਵਾਹਨਾਂ ਲਈ ਪੈਟਰੋਲ ਟੈਕਸ ਦੀ ਥਾਂ ਰੋਡ ਯੂਜ਼ਰ ਚਾਰਜ ਲਿਆਂਦੇ ਜਾਣ ਵੱਲ ਪਹਿਲਾ ਕਦਮ ਹੈ। ਸਰਕਾਰ 2027 ਵਿੱਚ ਇਸ ਪ੍ਰਣਾਲੀ ਦਾ ਮੁਲਾਂਕਣ ਕਰੇਗੀ। ਇਸ ਤੋਂ ਪਹਿਲਾਂ ਬਾਕੀ 35 ਲੱਖ ਵਾਹਨਾਂ ਲਈ ਇਹ ਲਾਗੂ ਕੀਤਾ ਜਾਵੇਗਾ। ਬਿੱਲ ਵਿੱਚ ਟੋਲਿੰਗ ਪ੍ਰਣਾਲੀ ਲਈ ਕੀ ਵੱਡੀਆਂ ਤਬਦੀਲੀਆਂ ਦਾ ਪ੍ਰਸਤਾਵ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੋਰੀਡੋਰ ਟੋਲਿੰਗ ਦੇ ਤਹਿਤ ਉਹਨਾਂ ਸੜਕਾਂ ਤੇ ਟੋਲ ਲਗਾਇਆ ਜਾ ਸਕਦਾ ਹੈ ਜਿੱਥੇ ਯੂਜ਼ਰ ਨੂੰ ਨਵੇਂ ਪ੍ਰੋਜੈਕਟ ਤੋਂ ਸਿੱਧਾ ਫਾਇਦਾ ਮਿਲਦਾ ਹੈ। ਬਿਸ਼ਪ ਨੇ ਅੱਗੇ ਕਿਹਾ ਹੈ ਕਿ ਇਹ ਤਬਦੀਲੀਆਂ ਸੜਕ ਪ੍ਰੋਜੈਕਟ ਦੀ ਰਫ਼ਤਾਰ ਤੇਜ਼ ਕਰਨਗੀਆਂ ਤੇ ਖੇਤਰੀ ਆਰਥਿਕ ਵਿਕਾਸ ਨੂੰ ਵਧਾਉਣਗੀਆਂ। ਬਿੱਲ ਦਾ ਪਹਿਲਾ ਲੈਸਨ ਸੰਸਦ ਦੇ ਵਿੱਚ ਪੂਰਾ ਹੋ ਚੁੱਕਾ ਹੈ ਤੇ ਹੁਣ ਇਹ Transport and Infrastructure Select Committee ਅੱਗੇ ਜਾਵੇਗਾ।